ਪੰਜਾਬ ਰਾਜ ਦੇ ਬਹੁਤ ਸਾਰੇ ਜ਼ਿਲ੍ਹੇ ਸਰਹੱਦੀ ਜ਼ਿਲ੍ਹਿਆਂ ਵਜੋਂ ਜਾਣੇ ਜਾਂਦੇ ਹਨ। ਸਰਹੱਦੀ ਜ਼ਿਲ੍ਹਿਆਂ ਵਿੱਚ ਕਿਸਾਨਾਂ ਨੂੰ ਕਈ ਤਰ੍ਹਾਂ ਦੀਆਂ ਖੇਤੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਰੋਜ਼ ਦੇ ਕੰਮਾਂ ਕਾਜਾਂ ਤੋਂ ਇਲਾਵਾ ਖੇਤੀਬਾੜੀ ਨਾਲ ਸੰਬੰਧਿਤ ਕਈ ਔਕੜਾਂ ਦਾ ਸਾਹਮਣਾ ਕਿਸਾਨਾਂ ਨੂੰ ਕਰਨਾ ਪੈਂਦਾ ਹੈ। ਇਹ ਕਿਸਾਨ ਸਰਹੱਦਾਂ 'ਤੇ ਵਸਦੇ ਹੋਣ ਕਰਕੇ ਕੁਝ ਪਿਛੜੇ ਦਿਖਾਈ ਦਿੰਦੇ ਹਨ।
ਮੈਂ ਕਮਲਜੀਤ ਸਿੰਘ ਬੋਲਣ ਡਿਆ ਪਿੰਡ ਰੋਸੇ ਤੋਂ, ਜ਼ਿਲ੍ਹਾ ਗੁਰਦਾਸਪੁਰ। ਅਸੀਂ ਬਾਰਡਰ ਏਰੀਆ 'ਚ ਰਹਿੰਦੇ ਹਾਂ, ਬਿਲਕੁਲ ਕੰਢੇ 'ਤੇ ਬੈਠੇ ਹਾਂ ਬਾਰਡਰ 'ਤੇ। ਅਖੀਰੀ ਪਿੰਡ ਸਾਡਾ ਰੋਸਾ ਹੀ ਏ, ਉਦੋਂ ਅੱਗੇ ਕੋਈ ਪਿੰਡ ਨਹੀਂ ਹੈ ਅਤੇ ਸਾਨੂੰ ਕੋਈ ਇੱਧਰ ਸਹੂਲਤ ਨਹੀਂ ਦਿੱਤੀ ਜਾਂਦੀ। ਜਿੱਦਾਂ ਇੰਨੀ ਬੇਰੁਜ਼ਗਾਰੀ ਆ, ਕੋਈ ਇੱਥੇ ਮਿੱਲ ਨਹੀਂ, ਕੋਈ ਸ਼ੂਗਰ ਮਿੱਲ ਨਹੀਂ, ਕੋਈ ਦੂਜੀ ਕਾਲਜ ਨਹੀਂ ਚੰਗਾ, ਸਭ ਕੋਈ ਹੋਸਪਿਟਲ ਨਹੀਂ, ਸਾਡੇ ਬੱਚੇ ਨਹੀਂ ਪੜ੍ਹਦੇ ਇੱਥੇ ਚੱਜ ਨਾਲ, ਕਿਸੇ ਕੋਲ ਆਉਣ ਜਾਣ ਦਾ ਸਾਧਨ ਨਹੀਂ। ਕੋਈ ਬੰਦਾ ਬਿਮਾਰ ਹੋ ਜਾਂਦਾ, ਕਲਾਨੌਰ ਤੱਕ ਜਾਂਦਾ, ਉਹਦੀ ਡੈਥ ਹੋ ਜਾਂਦੀ ਏ। ਸਰਕਾਰਾਂ ਕਹਿੰਦੀਆਂ ਨੇ ਵੀ ਝੋਨੇ ਕਣਕ ਤੋਂ ਨਿਕਲੋ ਬਾਹਰ ਹੋ, ਹੋਰ ਕੋਈ ਫਸਲਾਂ ਬੀਜੋ। ਕਿਹੜੀ ਫਸਲ ਬੀਜੀਏ ਜੇ ਅਸੀਂ ਗੰਨਾ ਇੱਧਰ ਬੀਜਦੇ ਹਾਂ, ਕੋਈ ਮਿੱਲ ਨਹੀਂ ਲਾਗੇ, ਪੰਜਾਹ ਸੱਠ ਕਿਲੋਮੀਟਰ ਤੋਂ ਲਾਗੇ ਕੋਈ ਮਿੱਲ ਨਹੀਂ ਗੀ। ਗੰਨਾ ਵੀ ਕਿੱਥੇ ਖੜੀਏ, ਏਡੀ ਦੂਰ ਅਸੀਂ ਖੜ੍ਹ ਨਹੀਂ ਸਕਦੇ। ਅਤੇ ਕਿੱਦਾਂ ਕੋਈ ਮਿੱਲ ਲਾਗੇ ਸਾਡੇ ਕਲਾਨੌਰ ਮਿੱਲ ਹੋਏ, ਅਸੀਂ ਗੰਨਾ ਵੀ ਇੱਥੇ ਬੀਜ ਸਕਦੇ ਹਾਂ, ਇੱਥੇ ਖੜ੍ਹ ਵੀ ਸੌਖੇ ਤਰੀਕੇ ਨਾਲ ਸਕਦੇ ਹਾਂ ਜੀ। ਅਸੀਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਇੱਥੇ ਕੋਈ ਨਾ ਕੋਈ ਵੱਡਾ ਕੋਈ ਉਦਯੋਗ ਲੱਗੇ ਕਲਾਨੌਰ, ਜਿੱਦਾਂ ਇੰਨੀ ਪੈਲੀ ਏ, ਮਿੱਲ ਸ਼ੂਗਰ ਮਿੱਲ ਲੱਗੇ ਜਾਂ ਕੋਈ ਇੰਡਸਟਰੀ ਚੰਗੀ ਵਧੀਆ ਲੱਗੇ। ਜੋ ਇੰਡਸਟਰੀਆਂ ਸਾਰੀਆਂ ਕੋਈ ਫਰੀਦਕੋਟ, ਕੋਈ ਬਠਿੰਡੇ, ਸਾਰੀਆਂ ਆਪਣੇ ਇਲਾਕੇ 'ਚ ਲੈ ਜਾਂਦੇ ਨੇ, ਕੋਈ ਇੱਧਰ ਬਾਰਡਰ 'ਤੇ ਕੋਈ ਇਹੋ ਜਿਹੀ ਸਹੂਲਤ ਨਹੀਂ ਗੀ।
ਮੇਰਾ ਨਾਮ ਸਰਦਾਰ ਦਲਜੀਤ ਸਿੰਘ, ਪਿੰਡ ਰੋਸੇ ਤੋਂ ਸੰਬੰਧਿਤ ਹਾਂ। ਜੋ ਮੇਨ ਸਮੱਸਿਆ ਸਾਡੇ ਪਿੰਡ ਦੀ, ਕਲਾਨੌਰ ਤੋਂ ਲੈ ਕੇ ਸਾਡੇ ਪਿੰਡ ਤੱਕ ਇਹ ਰਸਤਾ ਬਹੁਤ ਘੱਟ ਚੌੜਾ ਹੈ। ਸੋ ਸਾਡੀ ਸਰਕਾਰ ਕੋਲ ਮੁੱਖ ਮੰਗ ਹੈ ਕਿ ਇਸ ਰਸਤੇ ਨੂੰ ਚੌੜਾ ਕੀਤਾ ਜਾਵੇ, ਦੋ ਮਾਰਗੀ ਬਣਾਇਆ ਜਾਵੇ, ਤਾਂ ਜੋ ਚੀਜ਼ਾਂ ਜੋ ਜੋ ਉੱਧਰੋਂ ਆਉਂਦੀ ਹੈ, ਇਸ ਇਸ ਬੰਨੇ ਤੋਂ ਜਾਂਦੀ ਹੈ, ਉਹ ਆਪਸ ਕਰਾਸ ਹੋ ਸਕੇ। ਸੋ ਸਭ ਤੋਂ ਸਾਡੀ ਵੱਡੀ ਸਮੱਸਿਆ ਇਹ ਹੈ। ਸੋ ਸਾਡੀ ਮੁੱਖ ਮੰਗ ਹੈ ਕਿ ਸਾਨੂੰ ਸਿਹਤ ਪੱਖੋਂ ਕੋਈ ਵਧੀਆ ਕਾਲਜ, ਸਿਹਤ ਸਹੂਲਤਾਂ ਦਿੱਤੀਆਂ ਜਾਣ। ਐਜੂਕੇਸ਼ਨ ਪੱਖੋਂ ਵੀ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਕੋਈ ਵਧੀਆ ਕਾਲਜ ਦਿੱਤਾ ਜਾਵੇ। ਇਹ ਦੋ ਮੰਗਾਂ ਜੋ ਹਨ ਸਾਡੀਆਂ ਮੁੱਖ ਹਨ, ਕਿਉਂਕਿ ਸਿਹਤ ਜੇਕਰ ਸਾਡੀ ਚੰਗੀ ਹੋਵੇਗੀ, ਐਜੂਕੇਸ਼ਨ ਸਾਡੀ ਚੰਗੀ ਹੋਵੇਗੀ, ਤਾਂ ਅਸੀਂ ਚੰਗਾ ਸਮਾਜ ਸਿਰਜ ਸਕਦੇ ਹਾਂ। ਸੋ ਸਾਡੀ ਸਰਕਾਰ ਕੋਲ ਮੁੱਖ ਮੰਗ ਹੈ ਕਿ ਸਾਡੀ ਐਜੂਕੇਸ਼ਨ ਵੱਲ ਕੋਈ ਵਧੀਆ ਕਾਲਜ ਅਤੇ ਸਿਹਤ ਸਹੂਲਤਾਂ ਵੱਲ ਧਿਆਨ ਦਿੱਤਾ ਜਾਵੇ। ਜਿਸ ਤਰ੍ਹਾਂ ਆਪਾਂ ਇੱਥੋਂ ਸਾਨੂੰ ਸੱਤ ਕਿਲੋਮੀ ਸੱਤ ਕਿਲੋਮੀਟਰ ਕਲਾਨੌਰ ਦਾ ਰਸਤਾ ਹੈ, ਸੱਤ ਕਿਲੋਮੀਟਰ ਆਪਾਂ ਰਾਤ ਨਹੀਂ ਜਾ ਸਕਦੇ ਹਾਂ। ਸਾਡਾ ਕੋਈ ਆਵਾਜਾਈ ਦਾ ਵੀ ਸਾਧਨ ਨਹੀਂ ਹੈ। ਕਮ ਸੇ ਕਮ ਵੀ ਤਾਂ ਸੱਤਰ ਪਰਸੈਂਟ ਜੋ ਗਰੀਬੀ ਜੋ ਜਨਤਾ ਹੈ, ਉਹ ਗਰੀਬ ਤਬਕੇ ਨਾਲ ਸੰਬੰਧ ਰੱਖਦੀ ਹੈ। ਹਰ ਇਨਸਾਨ ਕੋਲ ਸਾਧਨ ਨਹੀਂ ਹੈ। ਤੋ ਵਧੀਆ ਡਾਕਟਰ ਹੋਣੇ ਚਾਹੀਦੇ ਹਨ, ਤਾਂ ਜੋ ਅਸੀਂ ਪ੍ਰਾਈਵੇਟ ਲੁੱਟ ਖਸੁੱਟ ਤੋਂ ਵੀ ਬਚ ਸਕੀਏ, ਮਹਿੰਗੇ ਟੈਸਟਾਂ ਤੋਂ ਬਚ ਸਕੀਏ। ਇਸ ਕਰਕੇ ਸਾਡੀ ਮੁੱਖ ਮੰਗ ਜਿਹੜੀ ਹੈ ਕਿ ਉਹ ਇੱਥੇ ਵਧੀਆ ਕੋਈ ਕਾਲਜ, ਹੋਸਪਿਟਲ ਖੋਲ੍ਹਿਆ ਜਾਵੇ।
ਮੈਂ ਹਰਜਿੰਦਰ ਸਿੰਘ। ਸਾਡਾ ਪਿੰਡ ਜਿਹੜਾ ਹੈ ਬਿਲਕੁਲ ਬਾਰਡਰ 'ਤੇ ਸਥਿਤ ਹੈ, ਪਹਿਲਾ ਪਿੰਡ ਹੈ ਬਾਰਡਰ 'ਤੇ। ਸਾਡੇ ਵਾਸਤੇ ਕੋਈ ਵੀ ਰਿਜ਼ਰਵੇਸ਼ਨ ਨਹੀਂ ਗੀ ਬਾਰਡਰ ਏਰੀਏ ਵਾਸਤੇ। ਰਿਜ਼ਰਵੇਸ਼ਨ ਜ਼ਰੂਰ ਚਾਹੀਦੀ ਹੈ ਸਾਡੇ ਬੱਚਿਆਂ ਵਾਸਤੇ ਨੌਕਰੀਆਂ ਲਈ। ਦੂਸਰੀ ਸਮੱਸਿਆ ਜਿਹੜੀ ਹੁਣ ਇਸ ਸਾਲ ਸਾਨੂੰ ਖੇਤੀ ਵਾਸਤੇ ਬਹੁਤ ਜ਼ਿਆਦਾ ਆਈ ਆ, ਫਸਲ ਵਾਸਤੇ ਸਪਰੇਅ ਵਾਸਤੇ ਦਵਾਈਆਂ ਜਿਹੜੀਆਂ ਉਹ ਸਰਕਾਰ ਵੱਲੋਂ ਫਰੀ ਮੁਹੱਈਆ ਕੀਤੀਆਂ ਜਾਣ, ਤਾਂ ਜੋ ਅਸੀਂ ਆਪਣੀ ਜੋ ਫਸਲ ਹੈ ਸਾਂਭ ਸਕੀਏ। ਜਦੋਂ ਕੋਈ ਬਿਮਾਰ ਹੁੰਦਾ ਸਾਨੂੰ ਬੜੀ ਦੂਰ ਖੜਨਾ ਪੈਂਦਾ, ਕਲਾਨੌਰ ਖੜਨਾ ਪੈਂਦਾ, ਕੋਈ ਸਾਧਨ ਨਹੀਂ ਗਾ। ਸੜਕ ਦਾ ਬਹੁਤ ਮਾੜਾ ਹਾਲ ਆ, ਗੰਨਾ ਵੀ ਨਹੀਂ ਇੱਥੇ ਲਗਾ ਸਕਦੇ ਕਿਉਂਕਿ ਮਿੱਲ ਤੇ ਪਹਿਲਾਂ ਹੈ ਨਹੀਂ ਗੀ ਇੱਥੇ, ਅਤੇ ਦੂਰ ਅਸੀਂ ਖੜ ਨਹੀਂ ਸਕਦੇ। ਸੜਕ ਦੀ ਜਿਹੜੀ ਆ ਸਾਨੂੰ ਜ਼ਿਆਦਾ ਜਿਹੜੀ ਸਮੱਸਿਆ ਆ ਰਹੀ ਹੈ।
ਮੈਂ ਸਰਤਾਜ ਸਿੰਘ, ਸਨ ਆਫ ਸਰਦਾਰ ਕਮਲਜੀਤ ਸਿੰਘ, ਪਿੰਡ ਰੋਸਾ, ਜ਼ਿਲ੍ਹਾ ਗੁਰਦਾਸਪੁਰ। ਅੱਧੇ ਤੋਂ ਵੱਧ ਪਿੰਡ ਸਾਡਾ ਬੱਚੇ ਨਿਊ ਜਨਰੇਸ਼ਨ ਤਕਰੀਬਨ ਕੁਝ ਤੇ ਜ਼ਿਆਦਾਤਰ ਨਸ਼ਿਆਂ ਵੱਲ ਤੁਰ ਗਏ। ਕਿਉਂ ਤੁਰ ਗਏ? ਕਿ ਉਹਨਾਂ ਨੂੰ ਕੁਝ ਮਿਲਿਆ ਨਹੀਂ। ਜੇ ਇੱਥੇ ਕੁਝ ਮਿਲਦਾ, ਉਹਨਾਂ ਦੇ ਮਾਂ ਪਿਓ ਨੂੰ ਦਿਖਦਾ ਕੁਝ, ਉਹਨਾਂ ਨੂੰ ਉਸ ਵੱਲ ਤੋਰਦੇ, ਗਰੀਬੀ ਤੋਂ ਦੂਰ ਰਹਿੰਦੇ। ਗਰੀਬੀ ਦੇ ਵਿੱਚ ਆ ਕੇ ਪੜ੍ਹਾਇਆ ਮੁਸ਼ਕਲਾਂ ਨਾਲ, ਬਾਅਦ ਵਿੱਚ ਉਹਨਾਂ ਨੂੰ ਉਹ ਨਹੀਂ ਪ੍ਰੋਵਾਈਡ ਕਰ ਸਕੇ ਜੋ ਬੱਚਿਆਂ ਨੂੰ ਚਾਹੀਦਾ ਸੀ, ਤੇ ਉਹ ਬੱਚਿਆਂ ਨੂੰ ਕੁਝ ਨਾ ਹੋਣ ਦੇ ਬਾਵਜੂਦ ਨਸ਼ਿਆਂ ਵੱਲ ਤੁਰ ਪਏ। ਮੇਰੇ ਖੁਦ ਮੇਰੇ ਮੈਨੂੰ ਇੰਨਾ ਡਰ ਲੱਗਦਾ ਆਪਣੇ ਬੱਚਿਆਂ ਬਾਰੇ ਗਾਂਹ ਕਿ ਮੈਂ ਇੱਥੇ ਇਹਨਾਂ ਨੂੰ ਕੀ ਕੀ ਲੈ ਕੇ ਜਾਣਗੇ ਇੱਥੋਂ। ਜੇ ਮੈਂ ਅੱਜ ਸਹੀ ਹਾਂ, ਕੀ ਮੇਰਾ ਕੱਲ੍ਹ ਬੱਚਾ ਸਹੀ ਆ? ਉਹ ਇੱਦਾਂ ਗਲਤ ਚੱਲੇਗਾ? ਮੇਰੀ ਤਾਂ ਹੱਥ ਜੋੜ ਕੇ ਇਹੋ ਹੀ ਦਰਖਾਸਤ ਸਰਕਾਰ ਨੂੰ ਕਿ ਇਹਨਾਂ ਪਿੰਡਾਂ ਬਾਰੇ ਵੀ ਕੁਛ ਸੋਚੋ, ਸਾਨੂੰ ਵੀ ਸਾਰੀਆਂ ਸਹੂਲਤਾਂ ਮੁਹੱਈਆ ਕਰਾਈਆਂ ਜਾਣ ਤਾਂ ਜੋ ਅਸੀਂ ਪੰਜਾਬ ਦੇ ਨਾਲ ਕਦਮ ਨਾਲ ਕਦਮ ਲਾ ਕੇ ਤੁਰੀਏ, ਅਸੀਂ ਵੀ ਕਹੀਏ ਕਿ ਅਸੀਂ ਪੰਜਾਬ ਦੇ ਵਸਨੀਕ ਹਾਂ। ਜੇ ਕੋਈ ਬੱਚਾ ਅਗਾਂਹ ਵਧਣਾ ਚਾਹੁੰਦਾ, ਕਿਉਂਕਿ ਅੰਮ੍ਰਿਤਸਰ ਲਾ ਲਓ, ਗੁਰਦਾਸਪੁਰ ਲਾ ਲਓ, ਕਿਉਂਕਿ ਉੱਥੇ ਬਹੁਤ ਕੁਛ ਜਾਣ ਦਾ ਖਰਚਾ, ਸਹੂਲਤਾਂ ਹੈ ਨਹੀਂ ਆ। ਬੱਚਾ ਜੇ ਰਾਤ ਬਰਾਤੇ ਕੋਈ ਆਪਣੀ ਗੁੜੀਆ ਜਾਂ ਧੀ ਕਿਸੇ ਦੀ ਪੜ੍ਹਨ ਜਾਂਦੀ ਆ, ਉਹਨੂੰ ਡਰ ਲੱਗਦਾ ਪੜ੍ਹਨ ਤੋਂ ਕਿ ਮੈਂ ਜੇ ਇੱਥੋਂ ਕਲਾਨੌਰ ਅੱਗੇ ਚੱਲ ਗਈ ਤਾਂ ਮੈਂ ਵਾਪਸ ਕਿੱਦਾਂ ਆਵਾਂਗੀ। ਇਸ ਕਰਕੇ ਮੇਰੀ ਸਰਕਾਰ ਅੱਗੇ ਦਰਖਾਸਤ ਆ ਕਿ ਸਾਡੇ ਕੋਲ ਬਹੁਤ ਇਲਾਕਾ, ਇੱਥੇ ਬਹੁਤ ਜ਼ਮੀਨ ਵਾਧੂ ਆ, ਇੱਥੇ ਲਾਗੇ ਚਾਗੇ ਕੋਈ ਯੂਨੀਵਰਸਿਟੀਆਂ ਖੋਲ੍ਹੋ, ਕੋਈ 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 ਨਿਊ ਜਨਰੇਸ਼ਨ ਵਾਸਤੇ ਕੋਈ ਮਿੱਲ ਖੋਲ੍ਹੋ ਕਿ ਜਿਹੜੇ ਬੱਚੇ ਬਾਹਰ ਜਾ ਰਹੇ ਉਹ ਨਾ ਬਾਹਰ ਜਾਣ। ਦੇਖੋ ਅੱਜ ਕੱਲ੍ਹ ਕਿਹੜਾ ਪਿੰਡ ਜਿੱਥੇ ਬੱਸ ਨਹੀਂ ਜਾਂਦੀ? ਅਸੀਂ ਦੋ ਹਜ਼ਾਰ ਇੱਕੀ ਚ, ਬਾਈ ਚ, ਤੇਈ ਚ ਕਿਹੜੀ ਸਦੀ ਚ ਪਹੁੰਚ ਚੁੱਕੇ ਹਾਂ? ਲੋਕਾਂ ਦੇ ਘਰਾਂ ਦੇ ਅੱਗੋਂ ਬੱਸਾਂ ਜਾਂਦੀਆਂ ਨੇ, ਉਹਨਾਂ ਨੂੰ ਇੱਥੋਂ ਤੱਕ ਕਿ ਕੁਰੀਅਰ ਨਹੀਂ ਸਾਡੇ ਪਿੰਡ ਆਉਂਦਾ। ਕੁਛ ਮੇਰੀ ਹ- ਸਰਕਾਰ ਨੂੰ ਇਹੋ ਦਰਖਾਸਤ ਆ ਕਿ ਕਿਸੇ ਨਾ ਕਿਸੇ ਨੁਮਾਇੰਦਿਆਂ ਨੂੰ, ਆਪਣਿਆਂ ਨੂੰ ਇੱਧਰ ਘੱਲਿਆ ਕਰੋ ਜ਼ਰੂਰ ਕਿ ਇਸ ਪਿੰਡ ਦਾ, ਇਹਨਾਂ ਬਾਰਡਰ ਏਰੀਆ ਦਾ ਸਪੈਸ਼ਲੀ ਲੋਕਾਂ ਦਾ ਹਾਲ ਪੁੱਛਿਆ ਕਰਨ।
ਮੈਂ ਮਨਜੀਤ ਸਿੰਘ, ਖੇਤੀਬਾੜੀ ਵਿਕਾਸ ਅਫਸਰ, ਜ਼ਿਲ੍ਹਾ ਗੁਰਦਾਸਪੁਰ ਦੇ ਤੌਰ 'ਤੇ ਸੇਵਾ ਨਿਭਾ ਰਿਹਾ ਹਾਂ। ਸਾਡਾ ਜ਼ਿਲ੍ਹਾ ਗੁਰਦਾਸਪੁਰ ਇੱਕ ਸਰਹੱਦੀ ਜ਼ਿਲ੍ਹਾ ਹੈ ਔਰ ਇਹਦੇ ਵੱਖ-ਵੱਖ ਬਲਾਕ ਜਿਵੇਂ ਡੇਰਾ ਬਾਬਾ ਨਾਨਕ, ਕਲਾਨੌਰ, ਦੋਰਾਂਗਲਾ, ਦੀਨਾਨਗਰ, ਇਹ ਜਿਹੜੇ ਬਲਾਕ ਨੇ ਇਹ ਬਿਲਕੁਲ ਬਾਰਡਰ 'ਤੇ ਵਸੇ ਹੋਏ ਬਲਾਕ ਨੇ ਔਰ ਇਹਨਾਂ ਬਲਾਕਾਂ ਦੇ ਵਿੱਚ ਜਿਹੜੀਆਂ ਹੋਰ ਤੇ ਪ੍ਰੋਬਲਮਾਂ ਜਿਹੜੀਆਂ ਬਾਰਡਰ ਏਰੀਏ ਦੀਆਂ ਸਮੱਸਿਆਵਾਂ ਸਾਡੀਆਂ ਹੈਗੀਆਂ ਔਰ ਖਾਸ ਕਰਕੇ ਕਿਸਾਨੀ ਨੂੰ ਬਹੁਤ ਵੱਡੀਆਂ ਜਿਹੜੀਆਂ ਬਾਰਡਰ ਬਲਾਕ ਹੋਣ ਕਰਕੇ, ਬਾਰਡਰ ਡਿਸਟ੍ਰਿਕਟ ਹੋਣ ਕਰਕੇ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਵਾ। ਔਰ ਉਹਦੇ ਵਿੱਚ ਜਿਹੜੀਆਂ ਕਿਸਾਨਾਂ ਦੀਆਂ ਵਿੱਚ ਜਿਹੜਾ ਵਾ ਡਿਪਾਰਟਮੈਂਟ ਔਰ ਪੰਜਾਬ ਸਰਕਾਰ ਜਿਹੜਾ ਵਾ ਦਿਨ ਪ੍ਰਤੀ ਦਿਨ ਉਹਦੇ ਵਿੱਚ ਸਹਿਯੋਗ ਕਰਕੇ ਉਹ ਕਿਸਾਨਾਂ ਦੇ ਮ- ਮਸਲਿਆਂ ਦੇ ਜਿਹੜੇ ਹੱਲ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਬਾਰਡਰ ਬਲਾਕ ਜਿਵੇਂ ਡੇਰਾ ਬਾਬਾ ਨਾਨਕ, ਦੀਨਾਨਗਰ, ਦੋਰਾਂਗਲਾ, ਇਹ ਜਿਹੜੇ ਬਾਰਡਰ ਬਲਾਕ ਦੇ ਹੋਣ ਦੇ ਨਾਲ ਨਾਲ ਦਰਿਆ ਦੇ ਵਸੇ ਹੋਏ ਬਲਾਕ ਨੇ, ਕਿਸਾਨਾਂ ਨੂੰ ਬਹੁਤ ਸਾਰੀਆਂ ਮੁਸ਼ਕਲਾਂ ਸਾਹਮਣਾ ਕਰਨੀਆਂ ਪੈਂਦੀਆਂ। ਜਿਹੜੇ ਕੰਡਿਆਲੀ ਤਾਰ ਔਰ ਜ਼ੀਰੋ ਲਾਈਨ ਦੇ ਵਿੱਚ ਬਹੁਤ ਸਾਰੇ ਕਿਸਾਨ, ਜਦੋਂ ਕੰਡਿਆਲੀ ਤਾਰ ਸਥਾਪਿਤ ਕੀਤੀ ਗਈ ਸੀਗੀ, ਸਾਡੇ ਕਿਸਾਨਾਂ ਦਾ ਜਿਹੜਾ ਵਾ ਖੇਤ ਜਿਹੜਾ ਵਾ ਉੱਧਰ ਚਲਾ ਗਿਆ ਸੀ। ਕਈ ਸੌ ਏਕੜ ਜਿਹੜੇ ਕੰਡਿਆਲੀ ਔਰ ਜ਼ੀਰੋ ਲਾਈਨ ਦੇ ਵਿੱਚ ਕਿਸਾਨਾਂ ਨੂੰ ਖੇਤੀ ਕਰਨੀ ਪੈਂਦੀ ਔਰ ਉਹਦੇ ਵਿੱਚ ਬਹੁਤ ਸਾਰੀਆਂ ਮੁਸ਼ਕਲਾਂ ਸਾਹਮਣੇ ਕਰਨੀਆਂ ਪੈਂਦੀਆਂ ਵਾ। ਜਿਹੜਾ ਦਰਿਆ ਦਾ ਇਲਾਕਾ ਹੋਣ ਦੇ ਕਾਰਨ ਜਿਹੜਾ ਉੱਥੇ ਕਮਾਦ ਔਰ ਸ਼ੂਗਰ ਕੇਨ ਦੀ ਜਿਹੜੀ ਫਸਲ ਆ ਉਹ ਬਹੁਤ ਵਧੀਆ ਤਰੀਕੇ ਨਾਲ ਹੁੰਦੀ ਆ। ਹੋਰ ਕਈ ਕਈ ਇਸ ਤਰ੍ਹਾਂ ਦੀਆਂ ਪ੍ਰੋਬਲਮ ਨੇ ਜਿਹੜੀਆਂ ਕਿਸਾਨਾਂ ਨੂੰ ਬਾਰਡਰ ਏਰੀਏ ਦੇ ਵਿੱਚ ਜਿਹੜੇ ਆ ਰੋਡ ਆ ਉਹ ਬਹੁਤ ਛੋਟੇ ਨੇ, ਫਸਲ ਦੀ ਜਿਣਸ ਦੀ ਟਰਾਲੀ ਆ ਰਹੀ ਆ, ਉਹ ਕਈ ਕਈ ਜਿਹੜੇ ਘੰਟੇ ਆ ਕਿਸਾਨਾਂ ਦੇ ਜਿਹੜੇ ਆ ਉਹਦੇ ਵਿੱਚ ਵੇਸਟ ਹੁੰਦੇ ਆ। ਬਹੁਤ ਸਾਰੇ ਪਿੰਡ ਜਿਹੜੇ ਆ ਬਾਰਡਰ ਏਰੀਏ ਦੇ ਕਰਕੇ ਬੇਚਰਾਗ ਹੋ ਗਏ, ਉੱਥੇ ਵਸੋਂ ਨਹੀਂ ਰਹਿ ਗਈ। ਅਕਸਰ ਜਿਹੜਾ ਵਾ ਬਾਰਡਰ ਬਲਾਕਾਂ 'ਚ ਜਾ ਕੇ ਦੇਖਿਆ ਹੋਵੇਗਾ, ਬਾਰਡਰ ਏਰੀਏ 'ਚ ਜਾ ਕੇ ਵੇਖਿਆ ਹੋਊਗਾ, ਉੱਥੇ ਪੱਕੀਆਂ ਮੰਡੀਆਂ ਦੀ ਪ੍ਰੋਵੀਜ਼ਨ ਜਿਹੜੀ ਆ ਉਹ ਨਹੀਂ ਹੈਗੀ। ਜੇ ਸਰਕਾਰ ਉੱਥੇ ਉੱਦਮ ਕਰਕੇ ਪਰਮਿਸ਼ਨ ਲੈ ਕੇ ਉੱਥੇ ਪੱਕੀਆਂ ਮੰਡੀਆਂ ਸਥਾਪਿਤ ਕੀਤੀਆਂ ਜਾਣ, ਕਿਸਾਨਾਂ ਨੂੰ ਬਹੁਤ ਵੱਡੀ ਜਿਹੜੀ ਆ ਸਹੂਲਤ ਮਿਲੇਗੀ। ਜਿਹੜੇ ਉੱਥੋਂ ਦੇ ਰੋਡ ਜਿਹੜੇ ਵਿਕਸਿਤ ਕੀਤੇ ਜਾਣ, ਜਿਹੜੀਆਂ ਕਿਸਾਨਾਂ ਨੂੰ ਜਿਹੜੀਆਂ ਉੱਥੇ ਮੁਸ਼ਕਲਾਂ ਆਉਂਦੀਆਂ। ਸਭ ਤੋਂ ਵੱਡੀ ਅਕਸਰ ਦੇਖਣ ਵਿੱਚ ਆਇਆ ਜਦੋਂ ਆਪਾਂ ਬਾਰਡਰ ਏਰੀਏ 'ਚ ਜਾਂਦੇ ਹਾਂ ਔਰ ਬਾਰਡਰ ਏਰੀਏ ਦੇ ਵਿੱਚ ਨੈਟਵਰਕ, ਟੈਲੀਫੋਨ ਨੈਟਵਰਕ ਜਿਹੜਾ ਬਹੁਤ ਕਮਜ਼ੋਰ ਆ। ਜਦੋਂ ਉੱਧਰ ਜਾਂਦੇ ਹਾਂ, ਸਾਡੇ ਸਾਰਿਆਂ ਦੇ ਜਿਹੜੇ ਟੈਲੀਫੋਨ ਕਨੈਕਟੀਵਿਟੀ ਆ ਬਿਲਕੁਲ ਨਾ ਦੇ ਬਰਾਬਰ ਆ। ਬਾਰਡਰ ਏਰੀਏ ਦੇ ਨਾਲ ਨਾਲ ਜਿਹੜੇ ਦੋ ਦਰਿਆ ਚੱਲਦੇ ਨੇ, ਰਾਵੀ ਔਰ ਉੱਜ, ਹਰ ਸਾਲ ਕਿਸਾਨਾਂ ਦਾ ਜਿਹੜਾ ਬਹੁਤ ਵੱਡਾ ਜਿਹੜਾ ਨੁਕਸਾਨ ਕੀਤਾ ਜਾਂਦਾ। ਪਿਛਲੇ ਸਾਲ ਵੀ ਅਸੀਂ ਵੇਖਿਆ ਸੀਗਾ ਵੀ ਦਰਿਆਵਾਂ ਨੇ ਜਿਹੜਾ ਬਹੁਤ ਵੱਡਾ ਨੁਕਸਾਨ ਕੀਤਾ ਸੀਗਾ, ਬਹੁਤ ਵੱਡੇ ਪੱਧਰ 'ਤੇ ਕਿਸਾਨੀ ਦਾ ਫਸਲਾਂ ਦਾ ਨੁਕਸਾਨ ਹੋਇਆ ਸੀਗਾ। ਸਰਕਾਰ ਖਾਸ ਕਰਕੇ ਉੱਜ ਦਰਿਆ ਜਿਹੜਾ ਹਰ ਸਾਲ ਜਿਹੜਾ ਵਾ ਆਪਣਾ ਰਾਹ ਜਾਂ ਆਪਣਾ ਮੂੰਹ ਬਦਲ ਲੈਂਦਾ ਵਾ, ਉਹਦੇ ਇੱਕ ਪੱਕੇ ਸਪਰਾਂ ਦਾ ਪ੍ਰ- ਪ੍ਰਬੰਧ ਕੀਤਾ ਜਾਵੇ ਵੀ ਜਿਹੜਾ ਵਾ ਦਰਿਆਵਾਂ ਤੋਂ ਫਸਲਾਂ ਨੂੰ ਨੁਕਸਾਨ ਹੁੰਦਾ ਵਾ ਉਹਨੂੰ ਜਿਹੜਾ ਵਾ ਉਹ ਜਿਹੜਾ ਮਤਲਬ ਵੀ ਕਿਸਾਨਾਂ ਨੂੰ ਨਿਜਾਤ ਦਿਵਾਈ ਜਾ ਸਕਦੀ ਆ। ਇੱਕ ਮੈਂ ਵਿਸ਼ੇਸ਼ ਤੌਰ 'ਤੇ ਬੇਨਤੀ ਕਰਨਾ ਚਾਹਾਂਗਾ ਵੀ ਇੱਕ ਮਕੋੜਾ ਪੱਤਨ ਸਾਡੇ ਜ਼ਿਲ੍ਹੇ ਦੇ ਵਿੱਚ ਜਿਹੜਾ ਪੱਤਨ ਪੈਂਦਾ, ਉਹ ਪਠਾਨਕੋਟ ਔਰ ਗੁਰਦਾਸਪੁਰ ਜ਼ਿਲ੍ਹੇ ਦਾ ਸਾਂਝਾ ਪੱਤਣ ਆ। ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਪਿਛਲੇ ਕੁਝ ਸਾਲ ਤੋਂ ਉੱਥੇ ਪੱਕੇ ਪੁਲ ਦੀ ਜਿਹੜੀ ਵਿਵਸਥਾ ਉਹਨੂੰ ਪ੍ਰਵਾਨਗੀ ਦਿੱਤੀ ਗਈ ਆ ਔਰ ਪਰ ਉਸ ਕਈ ਸਾਲਾਂ ਤੋਂ ਜਿਹੜਾ ਉਹਦਾ ਕੰਮ ਅਜੇ ਤੱਕ ਸ਼ੁਰੂ ਨਹੀਂ ਹੋਇਆ। ਕਿਸਾਨਾਂ ਨੂੰ ਬਹੁਤ ਵੱਡੀ ਦਿੱਕਤ ਦਾ ਸਾਹਮਣਾ ਸਾਹਮਣਾ ਕਰਨਾ ਪੈਂਦਾ ਵਾ। ਔਰ ਜੇ ਅਗਰ ਉਹ ਪੁਲ ਜਿਹੜਾ ਜਿਹੜਾ ਪੱਕੇ ਪੁਲ ਦਾ ਕੰਮ ਜਲਦ ਤੋਂ ਜਲਦ ਸ਼ੁਰੂ ਹੋਵੇਗਾ, ਉਹਦਾ ਜਿਹੜਾ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਏਗਾ। ਇੱਕ ਨਰੋਟ ਜੈਮਲ ਸਿੰਘ ਸਾਡਾ ਬਲਾਕ ਸੀਗਾ ਪਠਾਨਕੋਟ ਜ਼ਿਲ੍ਹੇ ਦਾ, ਜੋ ਕਿ ਸਾਡੇ ਜ਼ਿਲ੍ਹੇ ਵਿੱਚੋਂ ਜ- ਨਿਕਲਿਆ ਹੋਇਆ ਜ਼ਿਲ੍ਹਾ ਵਾ। ਉੱਥੇ ਨਰੋਟ ਜੈਮਲ ਸਿੰਘ 'ਤੇ ਪੱਕਾ ਪੁਲ ਬਣਾਇਆ ਗਿਆ ਸੀਗਾ। ਉਸ ਪੱਕੇ ਪੁਲ ਬਣਨ ਕਰਕੇ ਅੱਜ ਉੱਥੇ ਬਹੁਤ ਵੱਡੇ ਪੱਧਰ 'ਤੇ ਜਿਹੜੇ ਕਿਸਾਨਾਂ ਵੱਲੋਂ ਜਿਹੜੀ ਆ ਗੰਨੇ ਦੀ ਖੇਤੀ ਕੀਤੀ ਜਾ ਰਹੀ ਹੈ। ਇਸੇ ਤਰ੍ਹਾਂ ਜੇ ਪ- ਪੱਕੇ ਪੁਲ ਦਾ ਸ- ਨਿਰਮਾਣ ਇੱਥੇ ਸ਼ੁਰੂ ਹੁੰਦਾ ਵਾ ਤਾਂ ਬਹੁਤ ਵੱਡੀ ਕਿਸਾਨੀ ਨੂੰ ਜਿਹੜੀ ਆ ਇਹਦੀ ਸਹੂਲਤ ਹੋਵੇਗੀ। ਬਹੁਤ ਸਾਰੀਆਂ ਸਮੱਸਿਆਵਾਂ ਵਾ ਜੇ ਇਹਨਾਂ ਦਾ ਜਿਹੜਾ ਕਿਸਾਨਾਂ ਦੇ ਵਿੱਚ ਜਿਹੜਾ ਵਾ ਆਉਂਦਾ ਵਾ ਸਾਹਮਣਾ ਕਰਨਾ ਪੈਂਦਾ, ਔਰ ਖੇਤੀਬਾੜੀ ਵਿਭਾਗ ਵਿਸ਼ੇਸ਼ ਤੌਰ 'ਤੇ ਜਿਹੜਾ ਇਸ ਏਰੀਏ ਏਰੀਆ ਨੂੰ ਜਿਹੜਾ ਵਾ ਆਪਣੀ ਖੇਤੀ ਇਨਪੁਟਸ ਦੇ ਰਾਹੀਂ, ਆਪਣੀ ਐਕਸਟੈਂਸ਼ਨ ਸਰਵਿਸ ਦੇ ਰਾਹੀਂ ਇਹਨਾਂ ਕਿਸਾਨਾਂ ਦੀ ਮਦਦ ਕਰਨ ਦੇ ਲਈ ਤਤਪਰ ਰਹਿੰਦਾ ਵਾ। ਇੱਕ ਇੱਕ ਜਿਹੜਾ ਸਰਕਾਰ ਵੱਲੋਂ ਝੋਨੇ ਦੀ ਲੁਆਈ ਵਾਸਤੇ ਕੰਡਿਆਲੀ ਤਾਰ ਵਾਸਤੇ ਇੱਕ ਹਫ਼ਤਾ ਜਿਹੜਾ ਵਾ ਪਹਿਲ ਦਿੱਤੀ ਜਾਂਦੀ ਆ, ਪਰ ਜਿਹੜੀ ਸਪਲਾਈ ਆ ਉਹ ਤਾਰਾਂ ਦੀ ਉਹ ਜਿਹੜੀ ਸਪਲਾਈ ਆ ਉਹ ਉਹਨਾਂ ਤਾਰਾਂ ਦੇ ਰਾਹੀਂ ਦਿੱਤੀ। ਇਹਦਾ ਕੋਈ ਪ੍ਰਬੰਧ ਪ੍ਰੋਵੀਜ਼ਨ ਇਸ ਤਰ੍ਹਾਂ ਕੀਤਾ ਜਾਵੇ ਵੀ ਜਿਹੜੇ ਪਾਣੀ ਦਾ ਬਿਜਲੀ ਦਾ ਸਾਧਨ ਨਾ ਹੋਣ ਕਰਕੇ ਬਹੁਤ ਸਾਰੇ ਜਿਹੜੇ ਕ- ਕਿਸਾਨ ਆ ਜਿਹੜੇ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਖੇਤੀ ਕਰਦੇ ਆ, ਉਹ ਝੋਨੇ ਦੀ ਖੇਤੀ ਨਹੀਂ ਕਰ ਪਾਉਂਦੇ। ਇਸ ਚੀਜ਼ ਦੀ ਕੋਈ ਵਧੀਆ ਵਿਵਸਥਾ ਕੀਤੀ ਜਾਏ ਤਾਂ ਜੋ ਸ- ਜਿਹੜੇ ਕਿਸਾਨ ਆ ਦੋਵੇਂ ਫਸਲਾਂ ਜਿਹੜੀਆਂ ਕਣਕ ਝੋਨੇ ਦੀਆਂ ਫਸਲਾਂ ਲੈ ਸਕਣ ਔਰ ਆਪਣੀ ਜਿਹੜਾ ਵਾ ਇਨਕਮ ਦੇ ਵਿੱਚ ਵਾਧਾ ਕਰ ਸਕਣ। ਹਰ ਸਮੇਂ ਹਰ ਹਰ ਵੇਲੇ ਜਿਹੜਾ ਪੰਜਾਬ ਖੇਤੀਬਾੜੀ ਵਿਭਾਗ ਔਰ ਪੰਜਾਬ ਸਰਕਾਰ ਕਿਸਾਨਾਂ ਦੀ ਬਿਹਤਰੀ ਲਈ ਤਤਪਰ ਆ। ਬਾਰਡਰ ਏਰੀਏ ਦੇ ਕਿਸਾਨਾਂ ਲਈ ਪੰਜਾਬ ਖੇਤੀਬਾੜੀ ਵਿਭਾਗ ਵੱਲੋਂ, ਪੰਜਾਬ ਸਰਕਾਰ ਵੱਲੋਂ ਉਚੇਚੇ ਤੌਰ 'ਤੇ ਇਹਨਾਂ ਕਿਸਾਨਾਂ ਦੀ ਜਿਹੜੀਆਂ ਤੰਗੀਆਂ ਨੂੰ ਵੇਖ ਕੇ, ਇਹਨਾਂ ਦੀਆਂ ਮੁਸ਼ਕਲਾਂ ਨੂੰ ਦੇਖ ਕੇ ਹਮੇਸ਼ਾ ਹਮੇ ਹਰੇਕ ਕੰਮ ਦੇ ਵਿੱਚ ਇਹਨਾਂ ਨੂੰ ਪਹਿਲ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਚਾਹੇ ਕਿਸੇ ਤਰ੍ਹਾਂ ਦੀ ਖੇਤੀ ਇਨਪੁਟ ਲੈ ਲੈ ਲਵੋ, ਚਾਹੇ ਬੀਜ ਦੇ ਸੰਬੰਧ ਵਿੱਚ, ਚਾਹੇ ਕੋਈ ਮਿੱਟੀ ਪਰਖ ਦਾ ਕੰਮ ਹੈ, ਚਾਹੇ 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 ਐਗਰੀਕਲਚਰ ਵਿਭਾਗ ਨਾਲ ਸੰਬੰਧਿਤ ਕੋਈ ਜਿਹੜੀ ਹੈ ਐਕਟੀਵਿਟੀ ਆ, ਉਹਦੇ ਵਿੱਚ ਹਮੇਸ਼ਾ ਕਿਸਾਨਾਂ ਨੂੰ ਪਹਿਲ ਦੇਣ, ਬਾਰਡਰ ਦੇ ਕਿਸਾਨਾਂ ਨੂੰ ਪਹਿਲ ਦੇਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਵੱਖ-ਵੱਖ ਜਿਹੜੀਆਂ ਮਸ਼ੀਨਰੀ ਆ ਜਾਂ ਉਹ ਉਹਦੇ ਨਾਲ ਜਿਹੜਾ ਮਸ਼ੀਨਰੀ ਜਿਹੜੀ ਆ ਝੋ ਝੋਨੇ ਦੀ, ਕਣਕ ਦੀ ਪਰਾਲੀ ਨੂੰ ਪ੍ਰਬੰਧਨ ਵਾਸਤੇ ਮੈਂ ਕਿਸਾਨਾਂ ਨੂੰ ਜਿਹੜੀ ਲੋੜੀਂਦਾ ਮਸ਼ੀਨਰੀ ਦੀ ਹੁੰਦੀ ਆ ਉਹ ਮੁਹੱਈਆ ਕਰਾਈ ਜਾਂਦੀ ਆ। ਚਾਹੇ ਉਹਨਾਂ ਨੂੰ ਖੇਤੀ ਸੰਦ ਦੇਣ ਵਾਸਤੇ ਜਿਹੜੇ ਗਰੁੱਪ ਸਥਾਪਿਤ ਕੀਤੇ ਜਾਂਦੇ ਆ। ਬਹੁਤ ਸਾਰੀਆਂ ਜਿਹੜੀਆਂ ਹੋਰ ਖੇਤੀ ਇਨਪੁਟਾਂ ਨੂੰ ਲੈ ਕੇ ਜਿਹੜਾ ਵਾ ਪ੍ਰਸ਼ਾਸਨ ਵੱਲੋਂ, ਖੇਤੀਬਾੜੀ ਵਿਭਾਗ ਵੱਲੋਂ ਇਹਨਾਂ ਕਿਸਾਨਾਂ ਨੂੰ ਜਿਹੜੀ ਆ ਪਰਮ ਅਗੇਤ ਦਿੱਤੀ ਜਾਂਦੀ ਹੈ, ਤਾਂ ਜੋ ਇਹ ਕਿਸਾਨ ਜਿਹੜੇ ਪਹਿਲਾਂ ਹੀ ਆਪਣੀ ਜੋਗ੍ਰਾਫੀ ਕਰਕੇ ਬਹੁਤ ਸਾਰੀਆਂ ਤੰਗੀਆਂ ਦਾ ਸਾਹਮਣਾ ਕਰ ਰਹੇ ਆ ਅਤੇ ਕਿਸ ਖੇਤੀਬਾੜੀ ਵਿਭਾਗ ਹਮੇਸ਼ਾ ਉਹਨਾਂ ਨੂੰ ਸਹਿਯੋਗ ਦੇਣ ਦੀ ਕੋਸ਼ਿਸ਼ ਕਰਦਾ ਵਾ ਅਤੇ ਉਹਨਾਂ ਦੀ ਉਹਨਾਂ ਲਈ ਜਿਹੜੀ ਜੋ ਵੀ ਅਗਰ ਕਿਸਾਨ ਜੋ ਆ ਉਹਨਾਂ ਨੂੰ ਕੋਈ ਦਰਪੇਸ਼ ਮੁਸ਼ਕਲ ਆਉਂਦੀ ਆ, ਕਿਸਾਨ ਖੇਤੀਬਾੜੀ ਵਿਭਾਗ ਜਿਹੜਾ ਉੱਥੇ ਪਹੁੰਚ ਕੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਸੁਣ ਕੇ ਹੱਲ ਕਰਨ ਦੀ ਪੁਰਜ਼ੋਰ ਕੋਸ਼ਿਸ਼ ਕਰਦਾ ਵਾ।
ਸਰਹੱਦੀ ਜ਼ਿਲ੍ਹਿਆਂ ਵਿੱਚ ਕਿਸਾਨਾਂ ਦੀ ਕਾਰਜਸ਼ੀਲਤਾ ਬੜੀ ਕਮਜ਼ੋਰ ਅਤੇ ਵੱਖਰੀ ਹੁੰਦੀ ਹੈ। ਸਰਹੱਦੀ ਇਲਾਕਿਆਂ ਅਤੇ ਪਿੰਡਾਂ ਵਿੱਚ ਕਿਸਾਨਾਂ ਨੂੰ ਬਹੁਤ ਘੱਟ ਸੁਵਿਧਾਵਾਂ ਮਿਲਦੀਆਂ ਹਨ, ਜਿਸ ਨਾਲ ਉਹਨਾਂ ਦਾ ਆਰਥਿਕ ਵਿਕਾਸ ਪੂਰੀ ਤਰ੍ਹਾਂ ਨਾਲ ਨਹੀਂ ਹੁੰਦਾ। ਪੰਜਾਬ ਦੇ ਬਹੁਤ ਸਾਰੇ ਸਰਹੱਦੀ ਪਿੰਡਾਂ ਦੇ ਕਿਸਾਨ ਖੇਤੀਬਾੜੀ ਵਿਭਾਗ ਦੀਆਂ ਖੇਤੀ ਸਹੂਲਤਾਂ ਤੋਂ ਵਾਂਝੇ ਹੀ ਰਹਿ ਜਾਂਦੇ ਹਨ।
ਮੈਂ ਸਤਨਾਮ ਸਿੰਘ, ਸਨ of Dyal Singh ਤੇ ਪਿੰਡ ਰੋਸੇ, ਜ਼ਿਲ੍ਹਾ ਗੁਰਦਾਸਪੁਰ। ਤੇ ਮੈਂ ਕਹਿਣਾ ਚਾਹੁੰਦਾ ਵੀ ਚਲੋ ਸਰਕਾਰ ਨੂੰ ਵੀ ਸਾਨੂੰ ਪਿੰਡ ਵਾਸਤੇ ਕੋਈ ਗ੍ਰਾਂਟ ਜਰੀਏ ਜਾਂ ਕਿੱਦਾਂ ਵੀ ਤੇ ਸਾਡੇ ਪੈਸੇ ਦੇ ਕੇ ਸਾਡੇ ਬੱਚੇ ਗਰਾਊਂਡ ਬਣਾ ਸਕਣ। ਤੇ ਸਾਡੇ ਇੱਕ ਨਹਿਰੀ ਪਾਣੀ ਆ, ਨਹਿਰੀ ਪਾਣੀ ਸਾਨੇ ਸਾਡੇ ਪਿੰਡ ਦੇ ਆਉਂਦਾ ਹੀ ਨਹੀਂ ਅਵਲ ਤੇ। ਸਾਡਾ ਪਿੱਛੇ ਤੋਂ ਪਿੱਛੇ ਜਿੰਨੇ ਪਿੰਡ ਆ ਉੱਥੇ ਪਾਣੀ ਪੈਲੀਆਂ ਨੂੰ ਪਾਣੀ ਮਿਲਦਾ ਵਾ। ਯਾਨੀ ਕਿ ਸਾਡੀਆਂ ਪੈਲੀਆਂ ਉੱਚੀਆਂ ਹੋਣ ਕਰਕੇ ਨਹਿਰਾਂ ਜਿੱਦਾਂ ਨੀਵੀਆਂ ਨੇ ਤੇ ਪਾਣੀ ਨਹੀਂ ਮਿਲਦਾ। ਤੇ ਕੋਈ ਅਫਸਰ ਆ, ਕੋਈ ਸਫਾਈ ਨਹੀਂ ਸਾਡੇ ਨਹਿਰਾਂ ਦੀ ਕਰਦੇ। ਤੇ ਤਾਂ ਜੋ ਸਾਨੂੰ ਸਾਡੀ ਨਹਿਰ ਸਫਾਈ ਕੀਤੀ ਜਾਵੇ ਤੇ ਤਾਂ ਜੋ ਇਹ ਜਿਹੜਾ ਨਹਿਰੀ ਰਾਹ ਵਾ ਉਹ ਵੀ ਬਹੁਤ ਮਾੜਾ ਵਾ, ਰਾਤ ਨੂੰ ਜਾਂ ਦਿਨੇ ਵੀ ਲੰਘਣਾ ਔਖਾ ਹੋਇਆ।
ਮੈਂ ਪ੍ਰਭ ਸ਼ਰਨ ਸਿੰਘ, ਸਰਪੰਚ ਪਿੰਡ ਰੋਸੇ, ਜ਼ਿਲ੍ਹਾ ਗੁਰਦਾਸਪੁਰ, ਬਲਾਕ ਕਲਾਨੌਰ। ਅਸੀਂ ਬਾਰਡਰ 'ਤੇ ਰਹਿਣ ਵਾਲੇ ਬੰਦੇ ਹਾਂ। ਸੋ ਅਸੀਂ ਵੀ ਕਈ ਵਾਰੀ ਆਪਣੇ ਤੌਰ ਦੇ ਉੱਤੇ ਵੀ ਸਰਕਾਰਾਂ ਤੱਕ ਅਪਰੋਚ ਕੀਤੀ ਸੀ ਵੀ ਜਿਹੜੀ ਆ ਸਾਡਾ ਰਾਵੀ ਦਰਿਆ ਵਾ, ਉਹ ਜਦੋਂ ਵੀ ਪਹਾੜਾਂ 'ਤੇ ਬਾਰਿਸ਼ਾਂ ਹੁੰਦੀਆਂ ਨੇ ਅਤੇ ਦਰਿਆ ਵਿੱਚ ਪਿੱਛੋਂ ਡੈਮਾਂ ਤੋਂ ਪਾਣੀ ਛੱਡਿਆ ਜਾਂਦਾ ਵਾ, ਉਹ ਸਾਡੀਆਂ ਫਸਲਾਂ ਜਿਹੜੀਆਂ ਉਹ ਬਰਬਾਦ ਹੋ ਜਾਂਦੀਆਂ ਨੇ। ਸੋ ਅਸੀਂ ਆਪਣੇ ਤੌਰ ਦੇ ਉੱਤੇ ਪੰਚਾਇਤਾਂ ਵੱਲੋਂ ਵੀ ਮਤੇ ਪਾ ਕੇ ਆਪਾਂ ਅੱਗੇ ਭੇਜੇ ਆ ਕਿ ਜਿਹੜਾ ਰਾਵੀ ਦਰਿਆ ਦੇ ਨਾਲ ਨਾਲ ਸਾਰੇ ਸਟੱਡ ਵੱਜਣੇ ਚਾਹੀਦੇ ਆ। ਪਿਛਲੇ ਸਾਲ ਇਹਨਾਂ ਇੱਕ ਥੋੜ੍ਹਾ ਜਿਹਾ ਬੰਨਿਆ ਸੀ ਚੰਦੂ ਡਾਲੇ, ਉਦੋਂ ਅੱਗੇ ਸਾਰੇ ਰਹਿੰਦੇ ਨੇ, ਕਿਉਂਕਿ ਸਾਡੇ ਰੋਸੇ ਪਿੰਡ ਦੀ ਜਿਹੜੀ ਜ਼ਮੀਨ ਆ ਉਹ ਧੂਸੀ ਤੋਂ ਪਾਰ ਆ ਅਤੇ ਦਰਿਆ ਦੇ ਮਾਰ ਹੇਠ ਹੈ। ਸੋ ਅਸੀਂ ਕਈ ਵਾਰੀ ਮੰਗ ਕੀਤੀ ਹੈ। ਬਾਕੀ ਬਾਰਡਰ ਏਰੀਏ ਦੇ ਪਿੰਡਾਂ ਨੂੰ ਕੋਈ ਸਹੂਲਤ ਨਹੀਂ ਆ। ਪਹਿਲਾਂ ਛੇ ਕਿਲੋਮੀਟਰ ਦੀ ਪੱਟੀ ਹੁੰਦੀ ਸੀ ਬਾਰਡਰ ਦੀ, ਫਿਰ ਇਹਨਾਂ ਸੋਲਾਂ ਕਿਲੋਮੀਟਰ ਦੀ ਕਰਤੀ, ਹੁਣ ਇਹਨਾਂ ਪੰਜਾਹ ਕਿਲੋਮੀਟਰ ਦੀ ਬਾਰਡਰ ਪੱਟੀ ਕਰਤੀ ਆ। ਬਾਰਡਰ ਪੱਟੀ ਦੇ ਉੱਤੇ ਜਿਹੜੇ ਬਾਰਡਰ ਦੇ ਪਿੰਡਾਂ ਨੂੰ ਸਹੂਲਤਾਂ ਮਿਲਣੀਆਂ ਹੋਣੀਆਂ ਚਾਹੀਦੀਆਂ ਨੇ, ਉਹ ਪਿੱਛੇ ਪਿੱਛੇ ਮਿਲ ਜਾਂਦੀਆਂ ਵਾ, ਬਾਰਡਰ ਦੇ ਲੋਕ ਫਿਰ ਉੱਦਾਂ ਦੇ ਉੱਦਾਂ ਹੀ ਰਹਿ ਜਾਂਦੇ ਨੇ। ਸੋ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿਹੜੇ ਲੋਕ ਬਾਰਡਰ ਦੇ ਉੱਤੇ ਰਹਿੰਦੇ ਨੇ, ਦੁੱਖ ਤਕਲੀਫਾਂ ਸਭ ਤੋਂ ਉਹਨਾਂ ਨੂੰ ਜ਼ਿਆਦਾ ਨੇ। ਜੇ ਲੜਾਈ ਲੱਗਦੀ ਆ ਤੇ ਤਾਂ ਵੀ ਬਾਰਡਰ ਦੇ ਲੋਕ ਅੱਗੇ, ਜੇ ਪਾਣੀ ਆਉਂਦਾ ਵਾ ਤੇ ਤਾਂ ਵੀ ਬਾਰਡਰ ਦੇ ਲੋਕਾਂ ਨੂੰ ਮਾਰ ਪੈਂਦੀ ਆ। ਸਾਡੇ ਬਾਰਡਰ ਦੇ ਲੋਕਾਂ ਨੂੰ ਇੱਕ ਬੜੀ ਵੱਡੀ ਸਹੂਲਤ ਸੀ ਕਿ ਆਪਣੇ ਘਰ ਦੇ ਉੱਤੋਂ ਬੈਠ ਕੇ ਜਾਣਾ, ਕਿਸੇ ਨੇ ਬਟਾਲੇ ਜਾਣਾ, ਕਿਸੇ ਨੇ ਕਲਾਨੌਰ ਜਾਣਾ, ਕਿਸੇ ਨੇ ਗੁਰਦਾਸਪੁਰ ਜਾਣਾ। ਉਹ ਜਿਹੜੀ ਬੱਸ ਸੀ ਉਹ ਤਕਰੀਬਨ ਕੋਈ ਪੰਦਰਾਂ ਵੀਹ ਸਾਲ ਤੋਂ ਬੰਦ ਇਹਨਾਂ ਕਰਤੀ ਆ। ਸੋ ਅਸੀਂ ਫਿਰ ਪੁਰਜੋਰ ਮੰਗ ਕਰਦੇ ਹਾਂ ਕਿ ਜਿਹੜੀ ਬੱਸ ਆ ਇਹ ਦੁਬਾਰਾ ਚਾਲੂ ਕੀਤੀ ਜਾਵੇ, ਕਿਉਂਕਿ ਇਹ ਕਲਾਨੌਰ ਤੋਂ ਲੈ ਕੇ ਲਾਸਟ ਪਿੰਡ ਰੋਸਾ ਵਾ, ਇਹਦੇ ਰਸਤੇ ਦੇ ਵਿੱਚ ਅੱਠ ਦਸ ਪਿੰਡ ਆਉਂਦੇ ਨੇ। ਇੱਕ ਸਾਡੇ ਸੜਕਾਂ ਦੀ ਬੜੀ ਪ੍ਰੋਬਲਮ ਆ। ਜਿਹੜੀਆਂ ਸੜਕਾਂ ਸਾਡੇ ਆ ਉਹ ਘੱਟੋ ਘੱਟ ਜੇ ਬਹੁਤੀਆਂ ਨਹੀਂ ਤਾਂ ਬਾਈ ਬਾਈ ਫੁੱਟ 'ਤੇ ਤਕਰੀਬਨ ਹੋਣੀ ਚਾਹੀਦੀ ਹੈ। ਇੱਥੋਂ ਕੋਈ ਪੜ੍ਹ ਕੇ ਹਰ ਇੱਕ ਬੰਦੇ ਬੱਚੇ ਦੀ ਖੁਆਇਸ਼ ਆ ਕਿ ਮੈਂ ਭਰਤੀ ਹੋਵਾਂ, ਮੈਂ ਕੋਈ ਨੌਕਰੀ ਕਰਾਂ, ਸੋ ਆਪਣਾ ਘਰ ਚਲਾ ਚਲਾ ਸਕੇ। ਬਾਰਡਰ ਏਰੀਆ ਦੇ ਬੱਚਿਆਂ ਨੂੰ ਭਰਤੀ ਦੇ ਵਿੱਚ ਕੁਝ ਨਾ ਕੁਝ ਛੋਟ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਆਰਮੀ ਦੇ ਵਿੱਚ ਭਰਤੀ ਆ, ਉਹਦੇ ਵਿੱਚ ਵੀ ਸਾਨੂੰ ਸਾਡਾ ਹੱਕ ਜਿਹੜਾ ਬੱਚਿਆਂ ਨੂੰ ਮਿਲਣਾ ਚਾਹੀਦਾ, ਕੋਈ ਛੋਟ ਦੇਣ। ਇੱਕ ਸਾਡੇ ਡੇਰਾ ਬਾਬਾ ਨਾਨਕ ਤੋਂ ਇੱਥੇ ਟ੍ਰੇਨ ਆਉਂਦੀ ਆ ਅੰਮ੍ਰਿਤਸਰ ਤੋਂ, ਸੋ ਸਾਡੀ ਉਹ ਜਿਹੜੀ ਟ੍ਰੇਨ ਆ ਉਹ ਸਾਡੇ ਕਲਾਨੌਰ ਦੇ ਨਾਲ ਨਾਲ ਚਲਾਈ ਜਾਵੇ, ਤਾਂ ਜੋ ਗੁਰਦਾਸਪੁਰ ਪਠਾਨਕੋਟ ਜਿਹਨੇ ਜਾਣਾ ਹੋਵੇ ਉਹ ਡੇਰੇ ਤੋਂ ਟ੍ਰੇਨ ਚੱਲੇ ਅਤੇ ਗੁਰਦਾਸਪੁਰ ਪਠਾਨਕੋਟ ਜਿਹਨੇ ਵੀ ਜਾਣਾ ਹੋਵੇ ਉਹਨੂੰ ਵੀ ਕੋਈ ਸਹੂਲਤ ਮਿਲ ਸਕੇ। ਬਾਕੀ ਸਾਡੇ ਜਿੰਨੀਆਂ ਜ਼ਮੀਨਾਂ ਨੂੰ ਰਾਹ ਜਾਂਦਾ ਧੂਸੀਓਂ ਪਾਰ, ਉਹ ਸਾਰਾ ਰਾਹ ਕੱਚਾ ਵਾ, ਉਹ ਵੀ ਰਾਹ ਬਣਾਇਆ ਜਾਵੇ ਤਾਂ ਜੋ ਜ ਕਿਸਾਨਾਂ ਨੂੰ ਜਾਣ ਆਉਣ ਦੀ ਤੰਗੀ ਨਾ ਹੋਵੇ। ਸਾਡੇ ਪੀਣ ਵਾਲਾ ਪਾਣੀ ਜਿਹੜਾ ਵਾ ਉਹ ਹਰ ਇੱਕ ਦੇ ਆਪੋ ਆਪਣੇ ਪ੍ਰੋਸੈਸ ਦੇ ਨਾਲ ਆਪੋ ਆਪਣਾ ਘਰ ਚਲਾਇਆ ਵਾ। ਬਾਕੀ ਪਾਣੀ ਜਿਹੜਾ ਵਾ ਸਾਡੇ ਵਾਟਰ ਸਪਲਾਈ ਦੀ ਟੈਂਕੀ ਹੋਣੀ ਚਾਹੀਦੀ ਆ। ਬਾਕੀ ਸਾਡੇ ਜਿਹੜਾ ਸਕੂਲ ਆ, ਸਕੂਲ ਸਾਡਾ ਪਲੱਸ ਟੂ ਤੱਕ ਆ, ਉਹਦੇ ਵਿੱਚ ਟੀਚਰ ਨਹੀਂ ਪੂਰੇ, ਸਾਨੂੰ ਉਹ ਵੀ ਟੀਚਰ ਜਿਹੜੇ ਪੂਰੇ ਕੀਤੇ ਜਾਣ ਸਕੂਲਾਂ ਦੇ ਵਿੱਚ ਅਤੇ ਸਕੂਲ ਜਿਹੜਾ ਵਾ ਉਹਨੂੰ ਅਪਗ੍ਰੇਡ ਕੀਤਾ ਜਾਵੇ। ਬਾਕੀ ਸਾਡੇ ਇੱਕ ਡਿਸਪੈਂਸਰੀ ਆ ਪਿੰਡ ਦੇ ਵਿੱਚ, ਆਯੁਰਵੈਦਿਕ ਡਿਸਪੈਂਸਰੀ ਆ, ਉਹ ਉਸ ਵਿੱਚ ਡਾਕਟਰ ਹੀ ਹੈ ਨਹੀਂ ਆ। ਪੀ ਏ ਯੂ ਆ, ਪੀ ਏ ਯੂ ਨੂੰ ਵੀ ਚਾਹੀਦਾ, ਯੂਨੀਵਰਸਿਟੀਆਂ ਨੂੰ ਚਾਹੀਦਾ ਕਿ ਜਿਹੜੇ ਸਹਾਇਕ ਧੰਦੇ ਨੇ ਉਹਦੇ ਵਿੱਚ ਵੀ ਬੇਰੁਜ਼ਗਾਰਾਂ ਨੂੰ ਮੌਕਾ ਦਿੱਤਾ ਜਾਵੇ। ਜਿੱਦਾਂ ਕਿ ਮੱਕ ਮੱਖੀ ਫਾਰਮ ਹੋ ਗਿਆ, ਸ਼ਹਿਦ ਮੱਖੀ ਫਾਰਮ ਹੋ ਗਿਆ, ਡੇਅਰੀ ਫਾਰਮਿੰਗ ਹੋ ਗਈ, ਇਹ ਪਿਗ ਫਾਰਮਿੰਗ ਹੋ ਗਈ। ਇਹਦੇ ਵਿੱਚ ਸਾਰੇ ਜਿਹੜੇ ਆ ਇਹਨਾਂ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਜਾਵੇ ਅਤੇ ਨਾਲ ਹੀ ਇਹਨਾਂ ਨੂੰ ਕੋਈ ਇਹਨਾਂ ਦੇ ਵਿੱਚ ਵੀ ਕੋਈ ਜਿਹੜਾ ਕਰਜ਼ਾ ਕੁਰਜ਼ਾ ਲੈਣ ਦਾ ਜਾਂ ਕੋਈ ਆਪਣਾ ਕਾਰੋਬਾਰ ਚਲਾਉਣ ਦੇ ਜਿਹੜਾ ਵਾ ਉਹ ਜਿਹੜੀ ਆ ਉਹ ਛੋਟ ਹੋਣੀ ਚਾਹੀਦੀ ਆ, ਉਹ ਸੁਖਾਲਾ ਕਰਨਾ ਚਾਹੀਦਾ। ਇੱਕ ਸੌ ਇੱਕੀ ਪਰਮਲ ਖਰਾਬ ਹੋ ਗਈ ਆ। ਸੋ ਅਸੀਂ ਯੂਨੀਵਰਸਿਟੀ ਨੂੰ, ਖੇਤੀਬਾੜੀ ਮਾਹਰਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਵਾਰੀ ਆ ਕੇ ਇਹ ਸਾਰੀਆਂ ਫਸਲਾਂ ਦੀ ਚੈਕਿੰਗ ਕੀਤੀ ਜਾਵੇ ਅਤੇ ਕਿਸਾਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਗੰਨਾ ਸਾਡੀ ਬੜੀ ਮੁੱਖ ਫਸਲ ਸੀ, ਉਹ ਵੀ ਸਾਡੇ ਲੋਕ ਬਹੁਤ ਪਹਿਲਾਂ ਗੰਨਾ ਲਾਉਂਦੇ ਹੁੰਦੇ ਸੀ। ਉਹ ਸੜਕਾਂ ਤੋਂ ਡਰਦਿਆਂ ਹੀ ਐਰਕਾ ਕਿਸੇ ਨੇ ਕੋਈ ਕਮ ਗੰਨਾ ਨਹੀਂ ਲਾਇਆ, ਕਿਉਂਕਿ ਸਾਨੂੰ ਇੱਕ ਮਿੱਲ ਜਿਹੜੀ ਆ, ਮਿੱਲ ਸਾਨੂੰ ਇੱਥੋਂ ਕੋਈ ਪੱਚੀ ਕਿਲੋਮੀਟਰ, ਕੋਈ ਪੰਜਾਹ ਕਿਲੋਮੀਟਰ, ਕੋਈ ਸੱਠ ਕਿਲੋਮੀਟਰ 'ਤੇ ਪੈਂਦੀ ਆ। ਅਸੀਂ ਇਹ ਚਾਹੁੰਦੇ ਹਾਂ ਕਿ ਗੰਨਾ ਮਿੱਲ ਜਿਹੜੀ ਆ ਕਲਾਨੌਰ ਦੇ ਵਿੱਚ ਲੱਗੇ, ਤਾਂ ਜੋ ਕਿਸਾਨਾਂ ਨੂੰ ਹੋਰ ਸਹਾਇਤਾ ਹੋ ਸਕੇ ਕਿ ਜਿਹੜੀ ਗੰਨੇ ਦੀ ਫਸਲ ਆ ਉਹ ਕਿਸਾਨ ਵਾਸਤੇ ਲਾਹੇਵੰਦ ਫਸਲ ਆ ਅਤੇ ਗ ਕਿਸਾਨ ਜਿਹੜਾ ਵਾ ਉਹ ਗੰਨਾ ਲਾਵੇ। ਬਾਕੀ ਐਰਕਾਂ ਜਿੱਦਾਂ ਲੰਪੀ ਸਕਿਨ ਜਿਹੜੀ ਆ ਬਿਮਾਰੀ ਚੱਲੀ ਸੀ, ਉਸ ਵਿੱਚ ਵੀ ਕਿਸਾਨਾਂ ਦਾ ਬਹੁਤ ਨੁਕਸਾਨ ਹੋਇਆ, ਬਹੁਤ ਡੰਗਰ ਜਿਹੜੇ ਮਰੇ ਆ। ਬਾਕੀ ਮਹਿਕਮੇ ਵੱਲੋਂ ਕੋਈ ਕਿਸੇ ਨੂੰ ਕੋਈ ਦਵਾਈ ਨਹੀਂ ਪ੍ਰੋਵਾਈਡ ਕਰਾਈ ਗਈ।
ਪਰਮਜੀਤ ਕੌਰ, ਪਿੰਡ ਰੋਸਾ, ਜ਼ਿਲ੍ਹਾ ਗੁਰਦਾਸਪੁਰ। ਸਾਡੀਆਂ ਲੜਕੀਆਂ ਜਾਂ ਪੜ੍ਹ ਲਿਖ ਕੇ ਘਰ ਬੈਠੀਆਂ, ਕੋਈ ਰੁਜ਼ਗਾਰ ਨਹੀਂ ਮਿਲਦਾ ਗੌਰਮੈਂਟ ਵੱਲੋਂ ਸਾਨੂੰ, ਕੋਈ ਸਹੂਲਤ ਨਹੀਂ ਆਉਂਦੀ ਲੜਕੀਆਂ ਦੀ। ਸਹੂਲਤ ਇਹੋ ਹੀ ਹੈ ਵੀ ਬੱਚੇ ਸਾਡੇ ਬੇਰੁਜ਼ਗਾਰ ਬੈਠੇ, ਪੜ੍ਹ ਪੜ੍ਹਾਈਆਂ ਕਰਕੇ ਬੈਠੇ ਨੇ ਘਰੇ, ਨੌਕਰੀ ਦਿੱਤੀ ਜਾਵੇ। ਕੁੜੀਆਂ ਨੂੰ ਚਾਹੀਦਾ ਵੀ ਕਾਲਜ ਵੀ ਇੱਥੇ ਬਣੇ। ਹੋਰ ਕੁੜੀਆਂ ਵੀ ਸਿਲਾਈ ਕਢਾਈ ਸਿੱਖ ਲੈਣਗੀਆਂ ਤਾਂ ਕੀ ਫਾਇਦਾ ਕਰਨਗੀਆਂ? ਰੁਜ਼ਗਾਰ ਦਿੱਤਾ ਜਾਏ, ਨੌਕਰੀ ਦਿੱਤੀ ਜਾਏ।
ਮੈਂ ਜਸਵਿੰਦਰ ਕੌਰ ਬੋਲ ਰਹੀ ਹਾਂ, ਪਿੰਡ ਰੋਸਾ, ਜ਼ਿਲ੍ਹਾ ਗੁਰਦਾਸਪੁਰ ਦੇ ਰਹਿਣ ਵਾਲੇ। ਸਾਡੇ ਬੱਚੇ ਜਿਹੜੇ ਬੇਰੁਜ਼ਗਾਰ ਹੈਗੇ ਨੇ। ਕੋਈ ਇਹਨਾਂ ਨੂੰ ਨੌਕਰੀ ਨਹੀਂ, ਕੋਈ ਇਹਨਾਂ ਨੂੰ ਸਹੂਲਤ ਨਹੀਂ ਮਿਲ ਰਹੀ। ਇਹਨਾਂ ਨੂੰ ਸਹੂਲਤਾਂ ਦਿੱਤੀਆਂ ਜਾਣ। ਬੱਚਿਆਂ ਨੂੰ ਵੀ ਚਾਹੀਦੀਆਂ ਸਿਲਾਈ ਕਢਾਈ ਇਹਨਾਂ ਦਾ ਖੋਲ੍ਹਿਆ ਜਾਵੇ ਕਾਲਜ ਅਤੇ ਆਪਣੇ ਬੱਚੀਆਂ ਆਪਣਾ ਰੁਜ਼ਗਾਰ ਕਰਕੇ ਆਪਣਾ ਕਮਾਈ ਕਰ ਸਕਣ। ਬਿਲਕੁਲ ਦੇ ਬਾਰਡਰ 'ਤੇ ਰਹਿਣ ਵਾਲੇ, ਸਾਨੂੰ ਬਹੁਤ ਤੰਗੀਆਂ ਨੇ। ਇੰਨੀਆਂ ਸਾਡੀਆਂ ਤੰਗੀਆਂ ਜਿਹੜੀਆਂ ਸਾਡੀਆਂ ਮੁਸ਼ਕਿਲਾਂ ਕੱਢਣੀਆਂ ਚਾਹੀਦੀਆਂ।
ਮੇਰਾ ਨਾਮ ਅਮਨਦੀਪ ਕੌਰ ਹੈ। ਪਿੰਡ ਰੋਸੇ, ਜ਼ਿਲ੍ਹਾ ਗੁਰਦਾਸਪੁਰ ਦੀ ਰਹਿਣ ਵਾਲੀ ਹਾਂ। ਮੈਂ ਪਲੱਸ ਟੂ ਕੀਤੀ ਹੈ ਅਤੇ ਸਾਡਾ ਪਿੰਡ ਜਿਹੜਾ ਉਹ ਬਾਰਡਰ ਦੇ ਕੋਲ ਹੈ। ਪਲੱਸ ਟੂ ਤੋਂ ਬਾਅਦ ਸਾਡੇ ਪਿੰਡਾਂ ਦੇ ਲਾਗੇ ਕੋਈ ਵੀ ਕਾਲਜ ਨਹੀਂ ਹੈਗਾ। ਕੁੜੀਆਂ ਬੇਰੁਜ਼ਗਾਰ ਹੀ ਇੱਥੇ ਘਰਾਂ 'ਚ ਰਹਿੰਦੀਆਂ ਨੇ, ਨਾ ਪੜ੍ਹਨ ਵਾਸਤੇ ਕੋਈ ਕਾਲਜ ਲਾਗੇ ਬੰਨੇ ਹੈਗਾ ਹੈ। ਕੁੜੀਆਂ ਲਈ ਕੋਈ ਸਿਲਾਈ ਕਢਾਈ ਵਾਸਤੇ ਕ ਸੈਂਟਰ ਹੀ ਖੋਲ੍ਹਿਆ ਜਾਵੇ।
ਮੇਰਾ ਨਾਂ ਅਮਨਦੀਪ ਕੌਰ ਹੈ। ਮੈਂ ਰੋਸਾ ਪਿੰਡ, ਜ਼ਿਲ੍ਹਾ ਗੁਰਦਾਸਪੁਰ ਦੀ ਰਹਿਣ ਵਾਲੀ ਹਾਂ ਅਤੇ ਸਾਨੂੰ ਇਹੀ ਇੱਥੋਂ ਪ੍ਰੋਬਲਮ ਆਉਂਦੀ ਹੈ ਵੀ ਜਦੋਂ ਸਾਡੇ ਪਿੰਡ 'ਚ ਕੋਈ ਲੇਡੀਜ਼ ਪ੍ਰੈਗਨੈਂਟ ਹੁੰਦੀ ਹੈ ਅਤੇ ਸਾਨੂੰ ਹੋਸਪਿਟਲ ਇੱਥੋਂ ਦੂਰ ਜਾਣਾ ਪੈਂਦਾ ਵਾ ਦਸ ਪੰਦਰਾਂ ਕਿਲੋਮੀਟਰ, ਅਤੇ ਇਸ ਦੀ ਸਾਨੂੰ ਸਹਾਇਤਾ ਦਿੱਤੀ ਜਾਵੇ।
ਮੈਂ ਪਰਮਜੀਤ ਕੌਰ, ਸਾਡਾ ਪਿੰਡ ਰੋਸੇ ਹੈ, ਕਲਾਨੌਰ ਤੋਂ ਕੋਈ ਦਸ ਬਾਰਾਂ ਕਿਲੋਮੀਟਰ ਦੇ ਦੂਰੀ 'ਤੇ ਹੈ। ਸਾਡੇ ਪਿੰਡ ਜਦੋਂ ਵੀ ਕਿਸੇ ਨੂੰ ਕੋਈ ਵੀ ਕਿਸੇ ਗੱਲ ਦੀ ਕੋਈ ਐਕਸੀਡੈਂਟ, ਕੋਈ ਵੀ ਕਿਸੇ ਗੱਲ ਦੀ ਕੋਈ ਮੁਸ਼ਕਲ ਆਉਂਦੀ ਹੈ, ਸਾਡੇ ਤੇ ਕੋਈ ਸਹੂਲਤ ਨਹੀਂ ਹੈਗੀ, ਨਾ ਸਾਡੇ ਕੋਈ ਡਾਕਟਰ ਆ ਚੱਜ ਦਾ, ਨਾ ਕੋਈ ਡਿਸਪੈਂਸਰੀ ਆ। ਇਸ ਕਰਕੇ ਸਾਨੂੰ ਕੋਈ ਨਾ ਕੋਈ ਸਹੂਲਤ ਦਿੱਤੀ ਜਾਵੇ।
ਮੈਂ ਸੋਨੀਆ ਮਹਾਜਨ, ਪਿੰਡ ਰੋਸੇ, ਜ਼ਿਲ੍ਹਾ ਗੁਰਦਾਸਪੁਰ ਦੀ ਰਹਿਣ ਵਾਲੀ ਹਾਂ। ਸਾਡਾ ਪਿੰਡ ਰੋਸੇ ਇੱਕ ਬਾਰਡਰ ਏਰੀਆ 'ਤੇ ਸਥਿਤ ਹੈ, ਜੋ ਕਿ ਲਾਸਟ ਬਾਰਡਰ 'ਤੇ ਪਾਕਿਸਤਾਨ ਦੇ ਕੋਲ ਹੈ। ਜਿਵੇਂ ਕਿ ਇੰਟਰਨੈਟ ਦੀ ਸਹੂਲਤ ਹੋਈ, ਬੱਚਿਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਦਾ ਫੇਸ ਕਰਨੀ ਪੈਂਦੀ ਹੈ। ਨਾ ਹੀ ਉਹਨਾਂ ਨੂੰ ਇੰਟਰਨੈਟ ਦੀ ਕੋਈ ਵੀ ਸੁਵਿਧਾ ਹੈ, ਨਾ ਹੀ ਹੋਰ, ਨਾ ਹੀ ਉਹ ਆਪਣਾ ਜੋ ਵੀ ਜੋ ਸਟੱਡੀ ਆ ਔਨਲਾਈਨ ਜਿਵੇਂ ਹੋ ਰਹੀ ਹੈ, ਉਹ ਆਪਣੀ ਜੋ ਸਟੱਡੀ ਹੈ ਉਹ ਕਰ ਪਾਉਣ। ਜਿਵੇਂ ਮੈਂ ਆਪਣੀ ਪੜ੍ਹਾਈ ਕੀਤੀ ਤਾਂ ਮੈਨੂੰ ਬਹੁਤ ਜ਼ਿਆਦਾ ਜਿਹੜੀਆਂ ਪ੍ਰੋਬਲਮਸ ਆ ਉਹਨਾਂ ਦਾ ਸਾਹਮਣਾ ਕਰਨਾ ਪਿਆ, ਅਤੇ ਮੈਂ ਚਾਹੁੰਦੀ ਹਾਂ ਕਿ ਮੇਰੇ ਵਾਂਗ ਜੋ ਬਾਕੀ ਵੀ ਗਰਲਜ਼ ਨੇ ਉਹਨਾਂ ਨੂੰ ਵੀ ਐਜੂਕੇਸ਼ਨ ਜਿਹੜੀ ਪ੍ਰੋਵਾਈਡ ਹੋਏ ਅਤੇ ਉਹਨਾਂ ਨੂੰ ਜ ਜੋ ਵੀ ਸਹੂਲਤ ਨਹੀਂ ਮਿਲ ਰਹੀ, ਸਭ ਨੂੰ ਇਹ ਸਹੂਲਤ ਮਿਲਣੀ ਚਾਹੀਦੀ ਆ, ਤਾਂ ਕਿ ਸਾਰੇ ਬੱਚੇ ਪੜ੍ਹ ਪਾਉਣ ਅਤੇ ਉਹ ਸਾਡੇ ਸਾਡੇ ਜੋ ਪਿੰਡ ਆ ਇਹਦਾ ਵਿਕਾਸ ਹੋਏ ਅਤੇ ਸਾਰੀ ਜੋ ਸਹੂਲਤਾਂ ਨੇ ਬੱਚਿਆਂ ਨੂੰ ਮਿਲ ਪਾਉਣ, ਤਾਂ ਕਿ ਉਹ ਅੱਗੇ ਵੱਧ ਪਾਉਣ ਅਤੇ ਗਰਲਜ਼ ਜਿਹੜੀਆਂ ਨੇ ਉਹ ਵੀ ਅੱਗੇ ਵੱਧ ਕੇ ਆਪਣੇ ਮਾਤਾ ਪਿਤਾ ਦਾ, ਆਪਣੇ ਪਿੰਡ ਦਾ ਨਾਮ ਰੋਸ਼ਨ ਕਰ ਪਾਉਣ, ਅਤੇ ਸਭ ਨੂੰ ਇਹ ਸਹੂਲਤਾਂ ਮਿਲਣੀਆਂ ਚਾਹੀਦੀਆਂ।
ਕਿਸਾਨ ਔਰ ਖੇਤੀਬਾੜੀ ਵਿਭਾਗ ਦਾ ਜਿਹੜਾ ਇਹ ਇੱਕ ਵਿਸ਼ੇਸ਼ ਜਿਹੜਾ ਵਾ ਸਬੰਧ ਆ ਵੀ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਸਮੇਂ ਸਿਰ ਹੱਲ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਕਿਸਾਨ ਵੀਰੋ, ਇਸ ਵਕਤ ਜਿਹੜੀ ਝੋਨੇ ਦੀ ਫਸਲ ਲਗਭਗ ਨਿਸਾਰੇ 'ਤੇ ਪਹੁੰਚ ਚੁੱਕੀ ਹੈ। ਬਹੁਤ ਸੋਹਣਾ ਐਤਕਾਂ ਮਤਲਬ ਵੀ ਫਸਲੀ ਪ੍ਰਬੰਧਨ ਕਿਸਾਨਾਂ ਵੱਲੋਂ ਰਿਹਾ ਵਾ। ਲਗਭਗ ਤਕਰੀਬਨ ਜਿਹੜਾ ਅਸੀਂ ਜਿੰਨਾ ਵੀ ਖੇਤ ਵਿਜ਼ਿਟ ਕੀਤਾ ਵਾ, ਫੀਲਡ ਵਿਜ਼ਿਟ ਕੀਤਾ ਵਾ, ਅਜੇ ਤੱਕ ਕਿਸੇ ਕੋਈ ਜ਼ਿਆਦਾ ਬਿਮਾਰੀ ਦੀ ਜਾਂ ਕਿਸੇ ਕੀੜੇ ਦੀ ਹਮਲੇ ਦੀ ਜਿਹੜੀ ਆ ਜਾਣਕਾਰੀ ਬਹੁਤੇ ਵੱਡੇ ਪੱਧਰ 'ਤੇ ਨਹੀਂ ਸੀਗੀ। ਤੁਸੀਂ ਕਿਸਾਨ ਕੁਝ ਕਿਸਾਨ ਵੀਰਾਂ ਦੇ ਖੇਤਾਂ 'ਚ ਪ੍ਰੋਬਲਮ ਸੁਣਨ ਆਈ ਸੀ ਵੀ ਪੱਤਾ ਲਪੇਟ ਸੁੰਡੀ ਦਾ ਅਟੈਕ ਜਿਹੜਾ ਸੁਣਨ ਵਿੱਚ ਮਿਲਿਆ ਸੀਗਾ। ਕਿਸਾਨ ਵੀਰੋ, ਪਿਛਲੇ ਦੋ ਤਿੰਨ ਦਿਨ ਤੋਂ ਜਿਹੜਾ ਸਾਡੇ ਜ਼ਿਲ੍ਹੇ ਦੇ ਵਿੱਚ ਇੱਕਸਾਰ ਜਿਹੜੀ ਬਾਰਿਸ਼ ਹੋਈ ਆ, ਉਹ ਬਾਰਿਸ਼ ਹੋਣ ਕਰਕੇ ਜਿਹੜਾ ਵਾ ਪੱਤਾ ਲਪੇਟ ਸੁੰਡੀ ਦਾ ਜਿਹੜਾ ਉਹ ਹਮਲਾ ਸੀਗਾ, ਉਹਦੇ ਵਿੱਚ ਬਹੁਤ ਜਿਹੜਾ ਵਾ ਮਤਲਬ ਵੀ ਜਿਹੜਾ ਵਾ ਮਤਲਬ ਵੀ ਕੰਟਰੋਲ ਹੋ ਚੁੱਕਾ ਵਾ। ਇਸ ਵਕਤ ਨਿਸਾਰੇ 'ਤੇ ਫਸਲ ਪਹੁੰਚ ਚੁੱਕੀ ਹੈ। ਕਿਸਾਨ ਵੀਰੋ, ਕੋਈ ਵੀ ਜਿਹੜੇ ਅੱਜ ਜਿਹੜੇ ਖੇਤੀ ਇਨਪੁਟਸ ਜਾਂ ਕੈਮੀਕਲ ਆਪਾਂ ਯੂਜ਼ ਕਰਨੇ ਆ, ਬੜੇ ਖੇਤੀਬਾੜੀ ਵਿਭਾਗ ਔਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਮਾਹਿਰਾਂ ਤੋਂ ਪੁੱਛ ਕੇ ਕਰਨੀ ਆ, ਕਿਉਂਕਿ ਇਸ ਵਕਤ ਬਹੁਤ ਵਧੀਆ ਫਸਲ ਚੱਲ ਰਹੀ ਆ। ਕਿਸੇ ਵਾਧੂ ਬੇਲੋੜੇ ਖਰਚੇ ਦਾ ਜਿਹੜਾ ਭਾਰ ਚੁੱਕਣ ਦੀ ਲੋੜ ਨਹੀਂ ਹੈਗੀ। ਫਿਰ ਵੀ ਕੁਝ ਕਿਸਾਨਾਂ ਦੀ ਜਿਨ੍ਹਾਂ ਨੇ ਜਿਨ੍ਹਾਂ ਦੇ ਖੇਤਾਂ ਦੇ ਵਿੱਚ ਜਿਹੜਾ ਨਿਸਾਰਾ ਹੋ ਚੁੱਕਾ ਵਾ, ਝੋਨੇ ਦੀ ਫਸਲ ਦਾ ਨਿਸਾਰਾ ਹੋ ਚੁੱਕਾ, ਉਹ ਜਿਹੜੇ ਸਿਫਾਰਸ਼ੁਦਾ ਯੂਨੀਵਰਸਿਟੀ ਦੇ ਸਿਫਾਰਸ਼ੁਦਾ ਜਿਹੜੇ ਆ ਉੱਲੀ ਨਾਸ਼ਕ ਔਰ ਕੀਟਨਾਸ਼ਕ ਖੇਤੀਬਾੜੀ ਮਾਹਿਰਾਂ ਜਾਂ ਖੇਤੀਬਾੜੀ ਯੂਨੀਵਰਸਿਟੀ ਦੇ ਮਾਹਿਰਾਂ ਦੇ ਸਲਾਹ ਦੇ ਨਾਲ ਕਰ ਸਕਦੇ ਆ। ਕਿਸਾਨ ਵੀਰੋ, ਇਹ ਫਸਲ ਤੁਹਾਨੂੰ ਪਤਾ ਵਾ ਵੀ ਅੱਗੇ ਆਉਂਦੇ ਇੱਕ ਮਹੀਨੇ ਤੱਕ ਜਿਹੜਾ ਸਾਡਾ ਇਹਦਾ ਮੰਡੀਕਰਨ ਦਾ ਜਿਹੜਾ ਵਾ ਪ੍ਰੋਸੈਸ ਸ਼ੁਰੂ ਹੋ ਜਾਣਾ ਵਾ। ਕਿਸਾਨ ਵੀਰੋ, ਜਿਹੜਾ ਖੇਤ ਜਿਸ ਤਰੀਕੇ ਨਾਲ ਲੱਗਿਆ ਵਾ ਉਸ ਤਰੀਕੇ ਨਾਲ ਉਹਦੀ ਵਾਢੀ ਕਰਕੇ ਅਸੀਂ ਉਸ ਖੇਤ ਦੇ ਵਿੱਚੋਂ ਜਿਹੜਾ ਵਾ ਉਹਨੂੰ ਮੰਡੀ ਦੇ ਵਿੱਚ ਵੇਚਣ ਵਾਸਤੇ ਜਾਣਾ। ਕਿਸਾਨ ਵੀਰੋ, ਅਖੀਰ ਦੇ ਵਿੱਚ ਮੈਂ ਬਾਰਡਰ ਦੇ ਕਿਸਾਨ ਵੀਰਾਂ ਨੂੰ ਵਿਸ਼ੇਸ਼ ਤੌਰ 'ਤੇ ਬੇਨਤੀ ਕਰਨਾ ਚਾਹਾਂਗਾ ਵੀ ਪੰਜਾਬ ਖੇਤੀਬਾੜੀ ਵਿਭਾਗ, ਪੰਜਾਬ ਸਰਕਾਰ ਆਪ ਜੀ ਦੀ ਸਹੂਲਤ ਦੇ ਵਿੱਚ ਹਰ ਸਮੇਂ ਉਪਲਬਧ ਆ। ਕੋਈ ਵੀ ਖੇਤੀ ਸਮੱਸਿਆ ਦੇ ਵਿੱਚ ਤੁਸੀਂ ਖੇਤੀ ਮਾਹਿਰਾਂ ਨਾਲ ਚਾਹੇ ਬਲਾਕ ਦੇ ਅਫੀਸ਼ੀਅਲ ਦੇ ਨਾਲ ਜ਼ਰੂਰ ਸੰਪਰਕ ਕਰੋ ਔਰ ਖੇਤੀ ਮਾਹਿਰਾਂ ਦੀ ਸਲਾਹ ਦੇ ਮੁਤਾਬਕ ਜਿਹੜੀ ਆ ਇਨਪੁਟਸ ਆ ਜਿਹੜੇ ਉਹ ਖੇਤ ਦੇ ਵਿੱਚ ਵਰਤੇ ਜਾਣ, ਤਾਂ ਜੋ ਜਿਹੜਾ ਵਾ ਕਿਸਾਨ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਏ।
ਪੰਜਾਬ ਇੱਕ ਖੇਤੀ ਪ੍ਰਧਾਨ ਰਾਜ ਹੈ। ਇਸ ਰਾਜ ਦੇ ਸਾਰੇ ਕਿਸਾਨਾਂ ਨੂੰ ਖੇਤੀਬਾੜੀ ਵਿੱਚ ਵਿਕਸਿਤ ਕਰਨ ਲਈ ਬਹੁਤ ਸਾਰੇ ਵਿਭਾਗ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਨ। ਪੰਜਾਬ ਸਰਕਾਰ ਅਤੇ ਭਾਰਤ ਸਰਕਾਰ ਵੱਲੋਂ ਸਰਹੱਦੀ ਜ਼ਿਲ੍ਹਿਆਂ ਦੇ ਕਿਸਾਨਾਂ ਦੀ ਆਰਥਿਕਤਾ ਨੂੰ ਮਜ਼ਬੂਤ ਕਰਨ ਲਈ ਯੋਗ ਉਪਰਾਲੇ ਕੀਤੇ ਜਾ ਰਹੇ ਹਨ, ਤਾਂ ਜੋ ਸਰਹੱਦੀ ਪਿੰਡਾਂ ਵਿੱਚ ਵਸਦੇ ਕਿਸਾਨਾਂ ਦੀ ਆਰਥਿਕ ਖੁਸ਼ਹਾਲੀ ਵਿੱਚ ਵਾਧਾ ਹੋ ਸਕੇ।